ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਆਹ ਦੇਖੋ, ਪੱਕੇ ਫਲੈਟ ਬਣਾ ਕੇ ਦਿੱਤੇ ਹੈਗੇ ਸਪੈਸ਼ਲ ਕਬੂਤਰ, ਚਿੜੀਆਂ, ਤੋਤੇ, ਕੋਈ ਵੀ ਪੰਛੀ ਆ, ਉਹਨਾਂ ਦੇ ਲਈ ਇਹ ਸਪੈਸ਼ਲ ਜਿਹੜੇ ਫਲੈਟ ਬਣਾਏ ਗਏ ਆ। ਪਿੰਡ ਕੋਟ ਲੱਲੂ ਆ, ਮਾਨਸਾ ਜ਼ਿਲ੍ਹੇ ਦਾ ਪਿੰਡ ਆ। ਦੇਖੋ, ਸਰਦਾਰ ਮੁਖਤਿਆਰ ਸਿੰਘ ਐਂਡ ਮਾਤਾ ਭੂਰੋ ਕੌਰ, ਇਹਨਾਂ ਵੱਲੋਂ ਇਹਨਾਂ ਨੇ ਸਪੈਸ਼ਲ ਲਿਖਿਆ ਵੀ ਇਹ ਸਰਦਾਰ ਮੁਖਤਿਆਰ ਸਿੰਘ ਚਹਿਲ ਤੇ ਮਾਤਾ ਸਰਦਾਰਨੀ ਭੂਰੋ ਕੌਰ ਦੀ ਯਾਦ 'ਚ ਬਣਾਇਆ ਗਿਆ ਇਹ। ਇਹ ਰੈਣ ਬਸੇਰਾ ਸਥਾਪਿਤ ਕਰਨ ਦਾ ਉਦੇਸ਼ ਪੰਛੀਆਂ ਦੀ ਸੰਭਾਲ ਤੇ ਆਮ ਲੋਕਾਂ ਨੂੰ ਕੁਦਰਤ ਨਾਲ ਪਿਆਰ ਕਰਨ ਲਈ ਪ੍ਰੇਰਿਤ ਕਰਨਾ ਹੈ। ਆਹ ਤੁਸੀਂ ਦੇਖੋ, ਸਾਰੇ ਪਿੰਡ ਦੇ ਲੋਕ ਵੀ ਆਉਂਦੇ ਆ ਤੇ ਆ ਕੇ ਉਹ ਪਿੰਡ ਦੇ ਲੋਕ ਇੱਥੇ ਆਹ ਸਾਰੇ ਛੋਲਿਆਂ ਦੇ ਦਾਣੇ, ਕਣਕ ਦੇ ਦਾਣੇ, ਪਾਣੀ ਪਾ ਕੇ ਜਾਂਦੇ ਆ, ਤਾਂ ਜੋ ਕਹਿੰਦੇ ਇਹ ਜਿਹੜਾ ਰੈਣ ਬਸੇਰਾ ਗਾ ਇਹ ਪੰਛੀਆਂ ਦਾ ਇਸੇ ਤਰ੍ਹਾਂ ਰਹੇ, ਕਿਉਂਕਿ ਹਨੇਰੀਆਂ ਦੇ ਵਿੱਚ, ਜ਼ਿਆਦਾ ਮੀਂਹ ਦੇ ਵਿੱਚ ਇਹਨਾਂ ਨੂੰ ਦਿੱਕਤ ਆਉਂਦੀ ਸੀ। ਆਹ ਦੇਖੋ ਕਿਵੇਂ ਭੱਜ ਰਹੇ ਆ। ਉਹ ਸਾਰਿਆਂ ਲਈ ਇਹ ਬਣਾਇਆ ਗਿਆ। 70 ਫੁੱਟ ਜਿਹੜੀ ਇਹਦੀ ਕਹਿੰਦੇ ਲਗਭਗ ਉਚਾਈ ਆ ਤੇ ਇਸ ਨੂੰ ਬਣਾਉਣ ਤੇ ਕਹਿੰਦੇ 7 ਲੱਖ ਰੁਪਈਆ ਲੱਗਿਆ ਤੇ ਮਿਸਤਰੀਆਂ ਨੂੰ 51,000 ਰੁਪਇਆ ਇਨਾਮ 'ਚ ਦਿੱਤਾ। 7.5 ਲੱਖ ਰੁਪਏ ਦਾ ਪ੍ਰੋਜੈਕਟ ਆ। ਅਮਰੀਕਾ 'ਚ ਰਹਿੰਦਾ ਪਰਿਵਾਰ ਜਿਸ ਦੇ ਮਨ 'ਚ ਫੁਰਨਾ ਆਇਆ ਵੀ ਅਸੀਂ ਆਪਦੇ ਲਈ ਤਾਂ ਹਮੇਸ਼ਾ ਸੋਚ ਲੈਂਦੇ ਹਾਂ, ਪਰ ਪੰਛੀਆਂ ਲਈ ਕੋਈ ਨਹੀਂ ਸੋਚਦਾ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵਾਤਾਵਰਣ ਪ੍ਰੇਮੀ ਤੇ ਪੰਛੀਆਂ ਨੂੰ ਪਿਆਰ ਕਰਨ ਵਾਲੇ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਹੋਰ ਵੀ ਇਸ ਤਰ੍ਹਾਂ ਦੇ ਹੋ ਸਕਣ। ਇਹਨਾਂ ਬਾਪੂ ਦੇ ਪਰਿਵਾਰ ਚੋਂ ਨੇ, ਗੱਲਬਾਤ ਕਰਾਂਗੇ। ਕੀ ਨਾਮ ਆ ਜੀ ਤੁਹਾਡਾ?
ਬੱਲਮ ਸਿੰਘ ਜੀ।
ਬੱਲਮ ਜੀ, ਕੀ ਲੱਗਦਾ ਤੁਹਾਡੇ ਜਿਨ੍ਹਾਂ ਨੇ ਇਹ ਬਣਾਇਆਗਾ?
ਭਰਾ ਹੈ ਜੀ।
ਇਹ ਕੀ ਸੋਚ ਕੇ ਬਣਾਇਆ ਇਹ, ਮਤਲਬ ਜਿਹੜਾ ਕਬੂਤਰਾਂ ਦਾ ਰੈਣ ਬਸੇਰਾ ਬਣਾਇਆਗਾ?
ਬਸ ਉਹਦੇ ਮਨ 'ਚ ਜੱਚ ਗਈ ਜੀ।
ਕਿੱਥੇ ਰਹਿੰਦੇ, ਕਿੱਥੇ ਆ?
ਅਮਰੀਕਾ 'ਚ।
ਅਮਰੀਕਾ 'ਚ। ਕਿੰਨਾ ਕੁ ਖਰਚਾ ਕਿਵੇਂ ਕਿਵੇਂ ਆਇਆ ਇਹ ਤੇ ਫਿਰ?
ਇਹ ਤੇ ਆਇਆ 7 ਲੱਖ ਰੁਪਈਆ ਤੇ 51,000 ਰੁਪਈਆ ਉਹਨਾਂ ਨੂੰ ਮਿਸਤਰੀਆਂ ਨੂੰ ਇਨਾਮ ਦਿੱਤਾ।
ਅੱਛਾ, ਸਮਾਨ ਕਿੱਥੋਂ ਲਿਆਂਦਾ ਫਿਰ ਇਸ ਦਾ?
ਸਮਾਨ ਇਹ ਉਹਨਾਂ ਨੇ ਉਹ ਲਿਆਂਦਾ ਸਮਾਨ ਤਾਂ।
ਇੱਥੋਂ ਪੰਜਾਬ ਚੋਂ ਹੀ ਜਾਂ ਕਿਤੋਂ ਹੋਰ ਬਾਹਰੋਂ ਮੰਗਵਾਇਆ?
ਹੋਰ ਦਾ ਨਹੀਂ ਜੀ ਮੈਨੂੰ ਐਂ ਪਤਾ ਵੀ ਕਿੱਥੋਂ ਲਿਆਇਆ ਸਮਾਨ।
ਤੇ ਕੌਣ ਕੌਣ ਆਉਂਦਾ ਹੁਣ ਇੱਥੇ ਦਾਣੇ ਪਾਉਣ ਜਾਂ ਪਾਣੀ ਪਾਉਣ ਪੰਛੀਆਂ ਨੂੰ?
ਇਹ ਜੀ ਸਾਰੀਆਂ ਜਿਹੜੀਆਂ ਬੁੜੀਆਂ ਹੱਥ ਨੇ ਮੱਥਾ ਟੇਕਣ ਆਉਂਦੀਆਂ, ਸਾਰੇ ਪਿੰਡ ਦਾ।
ਅੱਛਾ, ਸਾਰਾ ਪਿੰਡ ਆਉਂਦਾ। ਕੀ ਤੁਸੀਂ ਵੀ ਪਾਉਣੇ ਹੋ ਬਜ਼ੁਰਗੋ ਇੱਥੇ
ਹਾਂ ਜੀ, ਹਾਂ, ਸਾਡੀ ਇੱਥੇ ਹੀ ਆਈ ਡਿਊਟੀ।
ਗੁਰੂ ਘਰ ਦੇ ਵਿੱਚ?
ਤੇ ਹਾਂ ਜੀ, ਬਾਬਾ ਸਿੱਧ ਭੋਈ ਤੇ।
ਅੱਛਾ, ਕੀ ਕੀ ਪਾਇਆ ਜਾਂਦਾ ਫਿਰ ਇਹਨਾਂ ਨੂੰ ਪੰਛੀਆਂ ਨੂੰ?
ਚੌਲ ਵੀ ਪਾਏ ਜਾਂਦੇ ਆ ਜੀ, ਛੋਲੇ ਵੀ ਪਾਏ ਜਾਂਦੇ ਆ ਤੇ ਆਪਣਾ ਦਲੀਆ ਵੀ ਪਾ ਦਿੰਦੇ ਆ ਜੀ। ਹਾਂ ਜੀ।
ਕੀ ਇਹ ਜਿਹੜਾ ਬਣਿਆ ਗਾ, ਕਿੱਥੋਂ ਸਮਾਨ ਕਿੱਥੋਂ ਲਿਆਂਦਾ ਸੀ, ਪਤਾ ਬਾਹਰੋਂ ਕਿਹੜੀ ਜਗ੍ਹਾ ਤੋਂ ਜੀ, ਕੁਛ ਪਤਾ ਇਹਦਾ ਨਹੀਂ ਪਤਾ ਜਗ੍ਹਾ ਦਾ?
ਬਾਹਰੋਂ ਆਇਆ ਜੀ ਸਮਾਨ। ਇਹ ਉੱਧਰੋਂ ਹੀ ਆਇਆ ਅਮਰੀਕਾ ਉੱਧਰੋਂ ਹੀ।
ਅੱਛਾ, ਬਾਹਰਲੇ ਮੁਲਕ ਚੋਂ ਮੰਗਵਾਇਆ ਹੈ ਜਾਂ ਭਾਰਤ ਦੇ ਵਿੱਚੋਂ ਹੀ ਕਿਤੋਂ ਹੋਰ ਮੰਗਵਾਇਆ?
ਹਾਂ ਜੀ, ਹਾਂ।
ਤੇ ਇਹ ਜਿਹੜਾ ਜਦੋਂ ਇਹ ਬਣਾਇਆ ਗਾ, ਉਦੋਂ ਬਾਅਦ ਕਿੰਨੇ ਕੁ ਪੰਛੀ ਇੱਥੇ ਆ ਕੇ ਰਹਿਣ ਲੱਗ ਗਏ?
ਵਾਧੂ ਰਹਿੰਦੇ ਆ ਜੀ ਪੰਛੀ।
ਅੱਛਾ, ਕਿਹੜੇ ਕਿਹੜੇ ਆ ਪੰਛੀ ਜਿਹੜੇ ਰਹਿੰਦੇ ਆ?
ਇਹ ਆਪਣੇ ਆਹ ਕਬੂਤਰ ਬਾਹਲੇ ਰਹਿੰਦੇ ਆ ਜੀ।
ਅੱਛਾ, ਵੱਧ ਕਬੂਤਰ ਰਹਿੰਦੇ ਆ।
ਹਾਂ ਜੀ।
ਹੋਰ ਉਸ ਤੋਂ ਇਲਾਵਾ?
ਹੋਰ ਵੀ ਜਾਨਵਰ ਆ ਜਾਂਦੇ ਆ ਜੀ, ਮਾੜਾ ਮੋਟਾ ਕੋਈ ਉਹ ਹੁੰਦਾ।
ਇੱਕ ਜੀ ਬਗਲਾ
ਅੱਛਾ।
ਹੋਰ ਵੀ ਜਾਨਵਰ ਆ ਵੜਦਾ ਜੀ।
ਅੱਛਾ।
ਹਾਂ ਜੀ, ਤੇ ਝੜ ਚੱਪਾ ਹੁੰਦਾ ਜੀ। ਤੇ ਉਦੋਂ ਫਿਰ ਜਾਨਵਰ ਆਰਾਮ ਨਾਲ ਬਹਿ ਜਾਂਦੇ ਆ ਜੀ।
ਉਦੋਂ ਇੱਥੇ ਆ ਕੇ ਬਹਿੰਦੇ ਆ।
ਹਾਂ ਜੀ।
ਕੀ ਕਹੋਗੇ ਬਜ਼ੁਰਗੋ?
ਹਾਂਜੀ।
ਕੌਣ ਕੌਣ ਪੰਛੀ ਕਿਹੜੇ ਕਿਹੜੇ ਆ ਜਿਹੜੇ ਇੱਥੇ ਰਹਿੰਦੇ ਹੈਗੇ?
ਇੱਥੇ ਕਬੂਤਰ, ਗੋਲੇ, ਚਿੜੀਆਂ, ਤੋਤੇ ਵੀ ਆਉਂਦੇ ਆ।
ਅੱਛਾ।
ਹਾਂ।
ਕਿੰਨੇ ਕੁ ਇਹ ਜਿਹੜੇ ਬਣਾਏ ਆ ਇਹਨਾਂ ਦੇ ਕਮਰੇ, ਕਿੰਨੇ ਕੁ ਬਣੇ ਹੋਏ ਆ ਕਬੂਤਰਾਂ ਦੇ ਲਗਭਗ, ਕੋਈ ਗਿਣਤੀ ਹੈਗੀ ਆ?
ਇਹ ਤਾਂ ਅਨਪੜ੍ਹ ਆ ਜੀ।
ਕਮਰੇ ਤਾਂ ਜੀ ਅਣਗਿਣਤੀ ਆ ਜੀ।
ਅੱਛਾ।
ਬੇਸਾਬੇ ਆ।
ਬੇਸਬ। ਕਿੰਨੀ ਉਚਾਈ ਕਿੰਨੀ ਹੈ ਇਹਦੀ?
65 ਫੁੱਟ ਉੱਚਾ ਜੀ।
65-70 ਫੁੱਟ ਉੱਚਾ, ਅੱਛਾ।
ਹਾਂ।
ਤੇ ਜਿਹੜਾ ਇਹ ਆਪਾਂ ਕਹੀਏ ਬਣਵਾਇਆ ਜਦੋਂ, ਉਦੋਂ ਮਤਲਬ ਜਿਹੜੇ ਪਿੰਡ ਦੇ ਲੋਕ ਆ ਉਹਨਾਂ ਵੱਲੋਂ ਕਿੰਨਾ ਕੁ ਸਹਿਯੋਗ ਕੀਤਾ ਗਿਆ ਵੀ ਵਧੀਆ ਕੰਮ ਕਰ ਰਹੇ ਹੋ ਜਾਂ ਮਾੜਾ ਕੰਮ?
ਵਧੀਆ, ਵਧੀਆ ਕਿਹਾ ਜੀ ਸਾਰੇ ਪਿੰਡ ਦੇ।
ਅੱਛਾ, ਹੁਣ ਸਾਰਾ ਪਿੰਡ ਆਉਂਦਾ ਫਿਰ?
ਹਾਂ ਜੀ, ਵੱਧ ਦਾ ਆਉਂਦਾ।
ਕੀ ਹੋਰ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਇਸ ਪਿੰਡ ਤੋਂ ਬਿਨਾਂ ਹੋਰ ਪਿੰਡਾਂ 'ਚ ਇਹੋ ਜਿਹਾ ਕੁਝ?
ਅਸੀਂ ਤਾਂ ਇਹ ਕਹਿੰਦੇ ਜੀ ਵੀ ਇਹ ਚੀਜ਼ਾਂ ਹੋਰ ਬਣਨ, ਇਹਨਾਂ ਦੀ ਵਰਤੋਂ ਹੋਵੇ, ਜਿੰਨੇ ਬਣਨ, ਬਚਣ, ਕਿਤੇ ਬੈਠਣ ਨੂੰ ਜਗ੍ਹਾ। ਹੁਣ ਆਪਾਂ ਤਾਂ ਆਪ ਹੀ ਕਮਰੇ 'ਚ ਵੜ ਕੇ ਬਹਿ ਜਾਂਦੇ ਹਾਂ, ਕਿਉਂ ਝੱਖੜ ਝੋਲਾ ਆ ਗਿਆ, ਇਹ ਕਿੱਥੇ ਬੈਠਣ?
ਹੁਣ ਦਰਖਤ ਆ ਜੀ, ਦਰਖਤ ਤਾਂ ਲੋਕ ਵੱਢ ਵੱਢ ਕੇ ਸੁੱਟੀ।
ਚੰਗਾ ਉਪਰਾਲਾ ਹਨਾ?
ਹਾਂ ਜੀ।
ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਬਜ਼ੁਰਗਾਂ ਨੇ ਜਿਵੇਂ ਦੱਸਿਆ, ਕਹਿੰਦੇ ਚੰਗਾ ਉਪਰਾਲਾ ਗਾ। ਕਹਿੰਦੇ ਅਸੀਂ ਤਾਂ ਚਲੋ ਅਨਪੜ੍ਹ ਆਂ, ਬੋਲਿਆ ਤਾਂ ਨਹੀਂ ਜਾਣਾ, ਪਰ ਜੇ ਤੁਸੀਂ ਇੱਕ ਪਾਸੇ 'ਚ ਹੀ ਦੇਖ ਲਓ ਤਾਂ ਇਹ ਅਣਗਿਣਤੀ ਆ। ਲਗਭਗ ਇਹ ਕਹਿੰਦੇ ਆ 500-700 ਜਿਹੜਾ ਪੱਕਾ ਮਕਾਨ ਬਣਾ ਕੇ ਦੇਤਾ। 65 ਤੋਂ 70 ਫੁੱਟ ਉਚਾਈ ਆ, ਕਿਉਂਕਿ 70 ਫੁੱਟ ਪਹਿਲਾਂ ਇੱਕ ਬਜ਼ੁਰਗ ਕਹਿੰਦੇ ਸੀ, ਇਹ ਬਜ਼ੁਰਗ ਕਹਿੰਦੇ ਵੀ 65 ਕੁ ਫੁੱਟ ਲਗਭਗ ਹੋਊ। 65-70 ਫੁੱਟ ਉਚਾਈ ਦੇ ਵਿੱਚ ਲਗਭਗ 7.5 ਲੱਖ ਰੁਪਈਆ ਲਾ ਕੇ ਜਿਹੜਾ ਇਹ ਬਣਾਇਆ ਗਿਆ। ਤੁਸੀਂ ਦੇਖ ਸਕਦੇ ਹੋ ਕਬੂਤਰ ਕਹਿੰਦੇ ਜਦੋਂ ਮਰਜ਼ੀ ਇੱਥੇ ਕੋਈ ਆਵੇ, ਜਦੋਂ ਮਰਜ਼ੀ ਜਾਵੇ, ਪੰਛੀਆਂ ਨੂੰ ਬਚਾਉਣ ਦੇ ਲਈ ਪੱਕੇ ਫਲੈਟ। ਤਾਂ ਵੀਡੀਓ ਚੰਗੀ ਲੱਗੀ ਦੋਸਤੋ, ਸ਼ੇਅਰ ਜ਼ਰੂਰ ਕਰਿਓ ਤੇ ਇਸ ਤਰ੍ਹਾਂ ਦੇ ਉਪਰਾਲੇ ਪੂਰੇ ਪੰਜਾਬ ਕੀ ਭਾਰਤ ਵਿੱਚ ਹੋਰ ਵੀ ਕੀਤੇ ਜਾਣ ਤਾਂ ਉਹ ਚੰਗੇ ਆ, ਤਾਂ ਜੋ ਅਸੀਂ ਆਪਣੇ ਪੰਛੀਆਂ ਦੀ ਸਾਂਭ ਸੰਭਾਲ ਕਰ ਸਕੀਏ। ਧੰਨਵਾਦ ਦੋਸਤੋ, ਮਿਲਾਂਗੇ ਕਿਸੇ ਹੋਰ ਵੀਡੀਓ ਨਾਲ।